ਬਾਬਿਆਂ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਕਿ ਸੁਲਤਾਨਪੁਰ ਜਾਓ, ਨਾਨਕ ਨੂੰ ਕਹੋ ਕਿ ਪਰਿਵਾਰ ਯਾਦ ਕਰਦਾ, ਮਿਲ ਕੇ ਜਾਏ। ਭਾਈ ਮਰਦਾਨਾ ਜੀ ਪਹੁੰਚੇ, ਦੁਆ ਸਲਾਮ ਹੋਈ, ਹਾਲ ਚਾਲ ਪੁੱਛਿਆ, ਦੱਸਿਆ, ਸੁੱਖ ਸਾਂਦ ਪੁੱਛੀ ਦੱਸੀ। ਭਾਈ ਮਰਦਾਨਾ ਜੀ ਕਹਿੰਦੇ ਜੀ ਪਰਿਵਾਰ ਯਾਦ ਕਰਦਾ, ਮਿਲ ਕੇ ਜਾਣਾ, ਮੈਨੂੰ ਭੇਜਿਆ, ਪਰਿਵਾਰ ਨੂੰ ਮਿਲ ਕੇ ਆਈ। ਬਾਬੇ ਕਹਿਆ, ਖਰਾ ਆਖਿਆ ਭਾਈ, ਖਰਾ ਆਖਿਆ, ਅਸਾਂ ਦਾ ਪਰਿਵਾਰ ਬਹੁਤ ਵੱਡਾ ਹੈ ਔਰ ਬਹੁਤ ਯਾਦ ਕਰਦਾ ਹੈ, ਸਾਰਾ ਜਹਾਨ ਅਸਾਂ ਦਾ ਪਰਿਵਾਰ ਹੈ, ਮਿਲਣ ਲਈ ਲੋਚਦਾ ਹੈ, ਇਕੱਲਿਆਂ ਜਾਣ ਲਈ ਮਨ ਨਹੀਂ ਕਰਦਾ, ਤੁਸੀਂ ਆਏ ਪਰਿਵਾਰ ਨੂੰ ਮਿਲ ਕੇ ਆਵਾਂਗੇ। ਭਾਈ ਮਰਦਾਨਾ ਜੀ ਚੁੱਪ ਕਰ ਗਏ ਕਿਉਂਕਿ ਇਰਾਦਾ ਨਹੀਂ ਸੀ। ਕੁਛ ਦਿਨ ਬੀਤੇ, ਬਾਬੇ ਕਹਿਆ, ਭਾਈ ਜੀ ਕੋਈ ਸਾਜ਼ ਖਰੀਦੀ? ਮਰਦਾਨੇ ਕਹਿਆ, ਜੀ ਜੋ ਹੁਕਮ। ਕਿਹੜਾ ਸਾਜ਼? ਜੋ ਚਾਹੋ। ਬਾਬੇ ਕਹਿਆ, ਬਾਕੀ ਸਾਜ਼ ਦੁਨੀਆਦਾਰਾਂ ਦੇ ਸਾਜ਼ ਹੋਏ, ਰਬਾਬ ਗੁਰਮੁਖੀ ਸਾਜ਼ ਹੋਇਆ, ਰਬਾਬ ਖਰੀਦੀ। ਮੈਂ ਇੱਥੇ ਰੁਕਿਆ। ਜੀ ਬੀ ਸਿੰਘ ਸਮੇਤ ਪੰਜਾਬੀ ਦੇ ਆਲੋਚਕਾਂ ਤੇ ਖੋਜੀਆਂ ਨੇ ਐਲਾਨ ਕੀਤਾ ਕਿ ਗੁਰਮੁਖੀ ਗੁਰੂ ਅੰਗਦ ਦੇਵ ਜੀ ਦੀ ਕਾਢ ਨਹੀਂ ਹੈ। ਗੁਰਮੁਖੀ ਮੈਨੇ ਗੁਰੂ ਦੇ ਮੁਖ ਚੋਂ ਪ੍ਰਗਟ ਹੋਈ, ਲਿਪੀ ਮੁਖ ਚੋਂ ਪ੍ਰਗਟ ਥੋੜਾ ਹੁੰਦੀ ਹੈ, ਮੁਖ ਚੋਂ ਤਾਂ ਬਾਣੀ ਪ੍ਰਗਟ ਹੁੰਦੀ ਹੈ। ਮੈਂ ਜਦੋਂ ਜਨਮ ਸਾਖੀ ਦੇ ਵਿੱਚੋਂ ਵਾਕ ਪੜ੍ਹਿਆ, ਰਬਾਬ ਗੁਰਮੁਖੀ ਸਾਜ਼ ਹੋਇਆ, ਮੂੰਹ ਨਾਲ ਵਜਾਉਣ ਵਾਲਾ ਸਾਜ਼ ਤਾਂ ਹੈ ਨਹੀਂ ਇਹ, ਫਿਰ ਗੁਰਮੁਖੀ ਸਾਜ਼ ਕਿਵੇਂ ਹੋਇਆ? ਗੁਰਮੁਖ ਜਾਂ ਗੁਰਮੁਖੀ ਦੇ ਅਰਥ ਗਲਤ ਕੀਤੇ ਨੇ ਉਹਨਾਂ ਨੇ, ਮੂੰਹ ਚੋਂ ਨਿਕਲਿਆ ਨਹੀਂ। ਉਹ ਲਿਪੀ ਜਿਹੜੀ ਸਾਡਾ ਮੁਖੜਾ ਗੁਰੂ ਵੱਲ ਕਰਦੀ ਹੈ, ਉਹ ਗੁਰਮੁਖੀ ਹੁੰਦੀ ਹੈ। ਰਬਾਬ ਗੁਰਮੁਖੀ ਸਾਜ਼ ਹੋਇਆ, ਰਬਾਬ ਦੀਆਂ ਸੁਰਾਂ ਸਾਨੂੰ ਗੁਰੂ ਵੱਲ ਲਿਜਾਣਗੀਆਂ। ਉਹ ਕੋਈ ਵੀ ਸਾਧਨ, ਸਾਜ਼, ਲਿਪੀ, ਬੋਲੀ ਗੁਰਮੁਖੀ ਹੈ ਜਿਹੜੀ ਸਾਨੂੰ ਗੁਰੂ ਵੱਲ ਲਿਜਾਂਦੀ ਹੈ। ਇਹਦੀ ਵਿਆਖਿਆ ਮੈਂ ਇਉਂ ਕਰਾਂਗਾ। ਗੁਰਮੁਖੀ ਰਬਾਬ ਖਰੀਦੀ। ਭਾਈ ਮਰਦਾਨੇ ਕਿਹਾ, ਠੀਕ ਹੈ ਜੀ, ਪੈਸੇ ਦਿਓ। ਬਾਬੇ ਕਹਿਆ, ਪੈਸੇ ਤਾਂ ਹੈ ਨਹੀਂ ਅਸਾਂ ਪਾਸ। ਮਰਦਾਨੇ ਕਹਿਆ, ਜੀ ਉਧਾਰ ਆਪਾਂ ਨੂੰ ਕੋਈ ਨਹੀਂ ਦੇ ਹੁੰਦਾ, ਪੈਸੇ ਦਿਓ। ਬਾਬੇ ਕਹਿਆ, ਸਵਾਲੀ ਬਣਨਾ ਚੰਗਾ ਤਾਂ ਨਹੀਂ, ਪਰ ਕੀ ਕਰੀਏ ਭਾਈ, ਗਰਜ਼ ਕਾਰੇ ਕਰਾਮ ਦੀ ਹੈ, ਬੇਬੇ ਨਾਨਕੀ ਅਸਾਂ ਦੀ ਗਰਜ਼ ਪੂਰੀ ਕਰੇਗੀ, ਤੁਸੀਂ ਬੇਬੇ ਨਾਨਕੀ ਜੀ ਪਾਸ ਜਾਓ, ਉੱਥੋਂ ਪੈਸੇ ਮਿਲਣਗੇ। ਭਾਈ ਮਰਦਾਨਾ ਜੀ ਗਏ, ਗੱਲ ਕੀਤੀ, ਮੁੱਠੀ 'ਚ ਜਿੰਨੇ ਚਾਂਦੀ ਦੇ ਰੁਪਈਏ ਆਏ ਭਾਈ ਮਰਦਾਨਾ ਜੀ ਦੀ ਝੋਲੀ 'ਚ ਪਾਉਂਦਿਆਂ ਕਿਹਾ, ਇੱਕ ਕਿਉਂ ਭਾਈ, ਤੁਸਾਂ ਤੋਂ ਸੌ ਰਬਾਬਾਂ ਵਾਰਾਂ, ਸਰਫਾ ਨਹੀਂ ਕਰਨਾ, ਜੇ ਘਟਣ ਹੋਰ ਪੈਸੇ ਲੈ ਕੇ ਜਾਣੇ। ਭਾਈ ਮਰਦਾਨਾ ਜੀ ਘੁੰਮਦੇ ਰਹੇ ਥਾਂ ਥਾਂ, ਮਨਪਸੰਦ ਦੀ ਰਬਾਬ ਮਿਲੀ ਨਹੀਂ। ਕੁਝ ਦਿਨਾਂ ਬਾਅਦ ਵਾਪਸ ਆ ਕੇ ਕਹਿਣ ਲੱਗੇ, ਜੀ ਤੁਸਾਂ ਦੇ ਆਵਾਜ਼ ਦੀ ਸੰਗਤ ਦੇਣ ਵਾਲੀ ਰਬਾਬ ਕਿਤੋਂ ਮਿਲੀ ਨਹੀਂ। ਬਾਬੇ ਕਹਿਆ, ਦੋਹੋਂ ਦਰਿਆਵਾਂ ਵਿਚਕਾਰ ਜੱਟਾਂ ਦਾ ਇੱਕ ਪਿੰਡ ਹੈ ਆਸਕਪੁਰ, ਉੱਥੇ ਫਿਰੰਦਾ ਨਾਮ ਦਾ ਇੱਕ ਸਾਜ਼ਿੰਦਾ ਹੈ, ਵੱਡਾ ਕਾਰੀਗਰ, ਹਿੰਦੂ ਹੈ, ਫੇਰੂ ਵੀ ਆਖਦੇ ਹਨ, ਉਸ ਪਾਸੋਂ ਰਬਾਬ ਮਿਲੇਗੀ, ਔਰ ਜੇ ਨਾ ਨੁੱਕਰ ਕਰੇ ਅਸਾਂ ਦਾ ਨਾਮ ਲੈਣਾ।
ਭਾਈ ਮਰਦਾਨਾ ਜੀ ਪੁੱਛਦੇ ਪੁਛਾਂਦੇ ਪਿੰਡ ਪਹੁੰਚੇ। ਪਿੰਡੋਂ ਘਰ ਪੁੱਛਿਆ, ਫਿਰੰਦਾ ਜੀ ਦੇ ਘਰ ਪਹੁੰਚੇ। ਸਲਾਮ, ਬੈਠੇ, ਅਰਜ਼ ਕੀਤੀ, ਜੀ ਬਹੁਤ ਅੱਛੀ ਕਿਸਮ ਦੀ ਸੁਰ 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 'ਚ ਹੋਈ ਰਬਾਬ ਚਾਹੀਦੀ ਹੈ ਜਿਹੜੀ ਵੱਡਿਆਂ ਦੀ ਆਵਾਜ਼ ਦਾ ਸਾਥ ਦੇ। ਫਿਰੰਦੇ ਕਹਿਆ, ਬਣ ਤਾਂ ਜਾਏਗੀ ਪਰ ਕਈ ਮਹੀਨੇ ਲੱਗਣਗੇ, ਡਾਢੀ ਮੁਸ਼ੱਕਤ ਕਰਨੀ ਪੈਂਦੀ ਹੈ, ਰੁਕਣਾ ਪਵੇਗਾ। ਕੰਧ ਨਾਲ ਕਿੱਲੀ ਉੱਤੇ ਲਟਕਦੀ ਇੱਕ ਰਬਾਬ ਵੱਲ ਉਂਗਲ ਕਰਕੇ ਮਰਦਾਨੇ ਕਹਿਆ, ਜੀ ਉਹ ਪਈ ਤਾਂ ਹੈ ਇੱਕ। ਫਿਰੰਦੇ ਕਹਿਆ, ਸੋ ਤੁਸਾਂ ਦੇ ਕੰਮ ਦੀ ਨਹੀਂ। ਮਰਦਾਨੇ ਪੁੱਛਿਆ, ਇਸ ਵਿੱਚ ਕੀ ਨੁਕਸ ਹੈ? ਫਿਰੰਦੇ ਕਹਿਆ, ਨੁਕਸ ਕੋਈ ਨਹੀਂ, ਡਾਢੀ ਮੁਸ਼ੱਕਤ ਨਾਲ ਬਣਾਈ ਹੈ ਅਸਾਂ। ਇੱਕ ਕਾਮਲ ਫਕੀਰ ਹੈ ਗੁਰੂ ਨਾਨਕ ਦੇਵ ਬਾਬਾ, ਤਿਨਾਂ ਦੇ ਕਦਮਾਂ ਦਾ ਧਿਆਨ ਧਰ ਕੇ ਬਣਾਈ ਹੈ, ਕਦੇ ਦੀਦਾਰ ਨਸੀਬ ਹੋਣਗੇ ਤਿਨਾਂ ਦੇ ਚਰਨਾਂ ਵਿੱਚ ਰੱਖਾਂਗਾ। ਭਾਈ ਮਰਦਾਨਾ ਜੀ ਨੇ ਕੁਝ ਨਹੀਂ ਦੱਸਿਆ। ਫਿਰ ਕਿਹਾ, ਜੇ ਇਜਾਜ਼ਤ ਹੋਏ ਵਜਾ ਕੇ ਦੇਖ ਲਵਾਂ। ਫਿਰੰਦੇ ਕਹਿਆ, ਵਜਾਵਣੀ ਤਾਂ ਦਰਕਿਨਾਰ, ਛੋਹਣ ਵੀ ਨਹੀਂ ਦਿਆਂਗਾ, ਦੀਦਾਰ ਨਸੀਬ ਹੋਣਗੇ ਤਿਨਾਂ ਦੇ ਚਰਨਾਂ ਵਿੱਚ ਰੱਖਾਂਗਾ। ਫੇਰ ਭਾਈ ਮਰਦਾਨਾ ਜੀ ਨੇ ਦੱਸਿਆ ਕਿ ਤੁਹਾਡੇ ਪਿੰਡ ਦਾ ਨਾਂ, ਤੁਹਾਡਾ ਨਾਂ, ਤੁਹਾਡੀ ਕਾਰੀਗਰੀ ਬਾਬਤ ਜ਼ਿਕਰ ਗੁਰੂ ਨਾਨਕ ਬਾਬਾ ਜੀ ਨੇ ਕੀਤਾ। ਫਿਰੰਦੇ ਕਹਿਆ, ਜਿਨ੍ਹਾਂ ਦਾ ਨਾਮ ਲੈ ਕੇ ਸੰਸਾਰ ਸੁੱਖ ਪਾਏਗਾ, ਤਿਨਾਂ ਦੀ ਜ਼ੁਬਾਨ ਉੱਤੇ ਅਸਾਂ ਦਾ ਨਾਮ ਆਇਆ, ਅਸਾਂ ਵਰਗਾ ਦੌਲਤਮੰਦ ਕੌਣ ਹੋਵੇਗਾ ਫਿਰ? ਇੱਥੇ ਬੈਠੇ ਕਾਸ ਲਈ ਹਾਂ ਅਸੀਂ, ਅਸਾਂ ਨੂੰ ਝਬਦੇ ਤਿਨਾਂ ਪਾਸ ਲੈ ਚੱਲ। ਝਬਦੇ ਮੈਨੇ ਅੱਖ ਦੇ ਪਲਕਾਰੇ ਜਿੰਨੇ ਸਮੇਂ 'ਚ। ਅੱਗੇ ਅੱਗੇ ਭਾਈ ਮਰਦਾਨਾ ਜੀ, ਪਿੱਛੇ ਪਿੱਛੇ ਰਬਾਬ ਸਮੇਤ ਫਿਰੰਦਾ। ਸੁਲਤਾਨਪੁਰ ਪਹੁੰਚੇ, ਬਾਬਾ ਜੀ ਨੂੰ ਮਿਲੇ। ਭਾਈ ਫਿਰੰਦਾ ਜੀ ਨੇ ਚਰਨਾਂ 'ਚ ਰਬਾਬ ਰੱਖੀ। ਬਾਬੇ ਕਹਿਆ, ਕੀ ਭੇਟਾ ਤਾਰੀਏ ਭਾਈ, ਕੀ ਕੀਮਤ ਹੈ ਇਸ ਰਬਾਬ ਦੀ? ਫਿਰੰਦੇ ਕਹਿਆ, ਜੀ ਦੀਦਾਰ ਸੋ ਨਸੀਬ ਹੋਏ ਗਈ ਹੈ, ਅਸੀਸਾਂ ਮਿਲੀਆਂ। ਰਬਾਬ ਉਠਾ ਕੇ ਭਾਈ ਮਰਦਾਨਾ ਜੀ ਦੇ ਹੱਥਾਂ 'ਚ ਰੱਖਦਿਆਂ ਤਿੰਨ ਵਾਕ ਕਹੇ ਮਹਾਰਾਜ ਨੇ। ਪਹਿਲਾ ਵਾਕ, ਭਾਈ ਜੀ ਤੁਸਾਂ ਕੋ ਤਾਰ ਦਾ ਗੁਣ ਬਖਸ਼ਿਆ। ਦੂਜਾ ਵਾਕ, ਇਸ ਨੂੰ ਵੇਚਣਾ ਨਹੀਂ। ਤੀਜਾ ਵਾਕ, ਦਰ ਆਏ ਸਵਾਲੀ ਨੂੰ ਖਾਲੀ ਨਹੀਂ ਮੋੜਨਾ। ਤੀਜਾ ਵਾਕ ਸੁਣ ਕੇ ਭਾਈ ਮਰਦਾਨਾ ਜੀ ਹੱਸ ਪਏ। ਕਿਹਾ, ਜੀ ਅਸਾਂ ਕੰਗਾਲਾਂ ਪਾਸ ਕੌਣ ਆਏਗਾ ਸਵਾਲੀ? ਬਾਬੇ ਕਹਿਆ, ਜੋ ਦੌਲਤ ਤੁਸਾਂ ਨੂੰ ਨਸੀਬ ਹੋਏ ਗਈ ਹੈ, ਜ਼ਮਾਨੇ ਤਰਸਣਗੇ ਉਸ ਤਾਈਂ। ਤੀਜੀ ਵਾਰੀ ਵਾਕ ਦੌਲਤ ਇੱਥੇ ਫੇਰ ਵਰਤਿਆ।